ਅਸੀਂ ਪਹੁੰਚੇ ਅੱਜ ਲਹਿੰਦੇ ਪੰਜਾਬ ਦੇ ਪਿੰਡ ਦਾਨਾਬਾਦ, ਮਿਰਜ਼ੇ ਦਾ ਪਿੰਡ ਮੰਨਿਆ ਜਾਂਦਾ ਇਹ। ਤੇ ਮਿਰਜ਼ੇ ਜੱਟ ਤੇ ਸਾਹਿਬਾਂ ਦਾ ਜਿਹੜਾ ਕਿੱਸਾ ਸੀਗਾ, ਉਹ ਤੁਸੀਂ ਹੁਣ ਤੱਕ ਬੜੇ ਗਾਣਿਆਂ 'ਚ, ਬੜੇ ਥਾਵਾਂ ਤੇ ਸੁਣਿਆ ਹੋਣਾ। ਤੇ ਉਹੀ ਜੰਡ ਹੈ ਜਿਹਦੇ ਜੰਡ ਦੇ ਅਸੀਂ ਥੱਲੇ ਖੜੇ ਆ। ਇਸ ਜੰਡ ਥੱਲੇ ਮਿਰਜ਼ੇ ਨੂੰ ਵੱਢਿਆ ਗਿਆ ਸੀ ਤੇ ਇਹਦਾ ਨਾਮ ਹੈ ਜਿਹੜਾ ਲੈਜੈਂਡਰੀ ਜੰਡ ਟਰੀ ਇਹਨੂੰ ਦਿੱਤਾ ਗਿਆ।
ਤੇ ਇੱਥੇ ਹੀ ਸਾਹਿਬਾਂ ਨੇ ਮਿਰਜ਼ੇ ਦੇ ਤੀਰ ਤੋੜੇ ਸੀ, ਕਿਉਂਕਿ ਉਹਨੇ ਨਾ ਨਿਸ਼ਾਨਾ ਪਰਖ ਲਿਆ ਸੀ ਕਿ ਇਹਦਾ ਨਿਸ਼ਾਨਾ ਬਹੁਤ ਵਧੀਆ। ਫਿਰ ਉਹ ਆਪਣੇ ਭਰਾਵਾਂ ਨੂੰ ਤਾਂ ਤਰਲਾ ਕਰ ਸਕਦੀ ਸੀ, ਪਰ ਮਿਰਜ਼ੇ ਨੂੰ ਤਰਲਾ ਕਰਨਾ ਬਹੁਤ ਔਖਾ ਸੀ, ਤਾਂ ਉਹਨੇ ਤੀਰ ਤੋੜੇ ਸੀਗੇ।
ਤੇ ਜਿਹੜਾ ਬਾਅਦ ਚੋਂ ਕਿੱਸੇ ਬਣੇ ਵੀ ਭਾਈਆਂ ਤੋਂ ਯਾਰ ਮਰਾਤਾ, ਹਨਾ, ਤੇ ਐਸੇ ਕਰਕੇ ਇਧਰਲੇ ਪਾਸੇ ਜਿਹੜਾ ਮਿਰਜ਼ਾ ਸਾਹਿਬਾਂ ਦੀ ਇਹ ਯਾਦਗਾਰ ਬਣੀ ਹੋਈ ਹੈਗੀ। ਤੇ ਇੱਥੇ ਅੰਦਰਲੇ ਪਾਸੇ ਉਹਨਾਂ ਦੀਆਂ ਕਬਰਾਂ ਬਣੀਆਂ ਹੋਈਆਂ ਹੈਗੀਆਂ। ਲਹਿੰਦੇ ਪੰਜਾਬ 'ਚ ਨਾ ਇਹੋ ਜਿਹੇ ਕਿੱਸੇ ਆ ਜਿਹੜੇ ਹੀਰ ਰਾਂਝਾ, ਸੱਸੀ ਪੰਨੂ, ਸੋਹਣੀ ਮਹੀਵਾਲ ਸਾਰੇ ਇੱਥੇ ਤੁਹਾਨੂੰ ਮਿਲ ਜਾਂਦੇ ਆ। ਤੇ ਹੁਣ ਅਸੀਂ ਅੰਦਰਲੇ ਪਾਸੇ ਚੱਲਦੇ ਆਂ ਤੇ ਅੰਦਰਲੇ ਪਾਸੇ ਜਾ ਕੇ ਤੁਹਾਨੂੰ ਜਿਹੜੀ ਇਹਨਾਂ ਮਿਰਜ਼ਾ ਸਾਹਿਬਾਂ ਦੀ ਕਦੋਂ ਦੀ ਕਬਰ ਹੈ, ਕਦੋਂ ਦੀ ਇਹਨਾਂ ਦਾ ਡੇਟ ਹੈ, ਕਦੋਂ ਇਹ ਹੋਏ ਆ। ਵੈਸੇ ਅਕਬਰ ਦੇ ਸਮੇਂ ਇਹਨਾਂ ਨੂੰ ਕਿਹਾ ਜਾਂਦਾ, ਜਿਹੜਾ ਅਕਬਰ ਦਾ ਸਮਾਂ ਸੀ ਨਾ, ਉਦੋਂ ਇਹ ਹੋਇਆ। ਅੰਦਰਲੇ ਪਾਸੇ ਤੁਹਾਨੂੰ ਜਾ ਕੇ ਅਸੀਂ ਥੋੜਾ ਦਿਖਾਉਂਦੇ ਆਂ। ਅੰਦਰਲੇ ਪਾਸੇ ਨੇ ਸਾਰੀਆਂ ਕਬਰਾਂ ਇਹਦੇ ਬਣੀਆਂ ਹੋਈਆਂ ਤੇ ਇਹ ਸਾਹਿਬਾਂ ਦੀ ਕਬਰ ਹੈ। ਸਾਹਿਬਾਂ ਦੀ ਜਿਹੜੀ ਡੇਟ ਹੈ, ਇਹ ਲਿਖੀ ਹੈ 1586 ਤੋਂ 1618 ਤੇ ਉਧਰ ਨਾਲ ਮਿਰਜ਼ੇ ਜੱਟ ਦੀ ਹੈ। ਖਰਲ ਸ਼ਾਇਦ ਗੋਤ ਹੋਣਾ ਇਹਨਾਂ ਦਾ, ਮਿਰਜ਼ਾ ਜੱਟ ਖਰਲ ਕੁਛ ਲਿਖਿਆ ਹੈਗਾ, 1587 ਤੋਂ 1618। ਜਿਹੜੀ ਡੇਟ, ਇੱਕ ਗੱਲ ਹੋਰ ਇੱਥੇ ਦੇਖਣ ਵਾਲੀ ਹੈ ਵੀ ਦੋਵਾਂ ਦੀ ਡੇਟ ਹੈ ਜਿਹੜੀ ਜਦੋਂ ਉਹ ਸੇਮ ਹੈ, ਡੈਥ ਡੇਟ ਸੇਮ ਹੈਗੀ।
ਇੱਕ ਸਾਲ ਦਾ ਹੀ ਫਰਕ ਸੀਗਾ।
18/3/1618 ਨੂੰ ਉਹ ਚੜ੍ਹਾਈ ਕੀਤੀ ਹੈ, ਉਹ ਕੀਤੀ ਹੈ। ਵੈਸੇ ਉਮਰ 'ਚ 1 ਸਾਲ ਦਾ ਫਰਕ ਸੀਗਾ ਤੇ ਮਿਰਜ਼ਾ ਜਿਹੜਾ ਸਾਹਿਬਾਂ ਸੀ 1 ਸਾਲ ਵੱਡੀ ਸੀ, ਮਿਰਜ਼ਾ 1 ਸਾਲ ਛੋਟਾ ਸੀ। ਨਾਲ ਜਿਹੜੀ ਤੀਜੀ ਕਬਰ ਹੈ ਇੱਕ, ਉਹ ਤੀਜੀ ਬਣੀ ਹੈ ਇਹਨਾਂ ਦੇ ਪਿਤਾ ਜੀ ਦੀ। ਉਹ ਕਹਿੰਦੇ ਜਦੋਂ ਬਾਅਦ ਚੋਂ ਫੌਤ ਹੋਏ ਆ, ਉਹਨਾਂ ਦੇ ਪਿਤਾ ਜੀ ਵੀ ਕਹਿੰਦੇ ਵੀ ਸਾਡੀ ਵੀ ਕਬਰ ਇੱਥੇ ਹੀ ਬਣਨੀ ਚਾਹੀਦੀ ਹੈ ਮਿਰਜ਼ੇ ਦੇ ਪੁੱਤ ਦੇ ਕੋਲ। ਤੇ ਤਾਂ ਕਰਕੇ ਸਾਰੀਆਂ ਨਾ ਹੁਣ ਤਿੰਨ ਕਬਰਾਂ ਤੁਹਾਨੂੰ ਅੰਦਰਲੇ ਪਾਸੇ ਇਹ ਦੇਖਣ ਨੂੰ ਮਿਲ ਜਾਂਦੀਆਂ ਹੈਗੀਆਂ। ਇਹ ਸਾਰਾ ਆਲਾ ਦੁਆਲਾ ਸੀ। ਇਧਰਲੇ ਪਾਸੇ ਕੁਝ ਫੋਟੋਆਂ ਵੀ ਲਾਈਆਂ ਹੋਈਆਂ ਮਿਰਜ਼ੇ ਜੱਟ ਦੀਆਂ ਜਿੰਨੀਆਂ
ਮਤਲਬ ਉਹ ਵੀ ਰਿਪਰੈਜ਼ੈਂਟ ਕਰਦੇ ਨੇ ਜਿਵੇਂ ਆਪਾਂ ਅੱਜ ਤੱਕ ਕਿੱਸੇ ਕਹਾਣੀਆਂ 'ਚ ਸੁਣੇ ਸੀਗੇ, ਸੇਮ।
ਹਾਂਜੀ। ਮਿਰਜ਼ਾ ਸਾਹਿਬਾਂ ਦੀ ਜਿਹੜੀ ਯਾਦਗਾਰ ਹੈ ਨਾ, ਉਹਦੇ ਪਿੱਛੇ ਹੀ ਤੇ ਬੱਕੀ ਦੀ ਕਬਰ ਬਣੀ ਹੋਈ ਹੈ। ਜਿਹਨੇ ਜਿਹਨੇ ਕਿੱਸਾ ਸੁਣਿਆ, ਗੀਤਾਂ ਰਾਹੀਂ ਸੁਣਿਆ ਜਾਂ ਪੜ੍ਹਿਆ, ਬੱਕੀ ਜਿਹੜੀ ਮਿਰਜ਼ੇ ਦੀ ਘੋੜੀ ਹੁੰਦੀ ਸੀ, ਇੰਨਾ ਪਿਆਰ ਸੀਗਾ, ਮਤਲਬ ਜਦੋਂ ਮਿਰਜ਼ੇ ਦੀ ਡੈਥ ਹੋਈ, ਮਿਰਜ਼ਾ ਇੱਥੇ ਵੱਢਿਆ ਗਿਆ, ਤੇ ਉਦੋਂ ਬਾਅਦ ਚ ਨਾ ਤੇ ਬੱਕੀ ਸੀ ਜਿਹੜੀ ਇੱਥੇ ਗੇੜੇ ਦਿੰਦੀ ਰਹੀ ਕੁਛ ਦਿਨ।
ਉਹਨੂੰ ਪਤਾ ਵੀ ਬੱਕੀ ਕੌਣ ਆ, ਹਨਾ? ਫੇਵਰੇਟ।
ਤੇ 1618 ਦੀ ਡੇਟ ਹੈ ਜਿਹੜੀ ਮਿਰਜ਼ਾ ਸਾਹਿਬਾਂ ਦੀ ਹੈ, ਡੈਥ ਡੇਟ 1618 ਹੀ ਇਹ ਬੱਕੀ ਦੀ ਡੇਟ ਹੈ। ਫਿਰ ਲੋਕਾਂ ਨੇ ਜਿਹੜਾ ਮਤਲਬ ਬੱਕੀ ਨੂੰ ਇੱਥੇ ਹੀ ਦਫਨਾਤਾ, ਉਹ 2-3 ਦਿਨਾਂ ਬਾਅਦ ਕਹਿੰਦੇ ਉਹ ਵੀ ਚੱਲ ਵਸੀ ਸੀ। ਸੋ ਇਹ ਸੀਗਾ ਲਹਿੰਦੇ ਪੰਜਾਬ ਦਾ ਕਿੱਸਾ। ਇਹੋ ਜਿਹੇ ਬੜੇ ਕਿੱਸੇ ਮਕਬੂਲ ਆ ਜਾਂ ਯਾਦਗਾਰਾਂ ਬਣੀਆਂ ਹੋਈਆਂ ਲਹਿੰਦੇ ਪੰਜਾਬ 'ਚ। ਤੇ ਹੀਰ ਰਾਂਝਾ, ਸੱਸੀ ਪੰਨੂ, ਸੋਹਣੀ ਮਹੀਵਾਲ, ਹਨਾ, ਜਾਂ ਦੁੱਲਾ ਭੱਟੀ, ਤੇ ਉਹ ਸਾਰਾ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਇੱਥੇ ਨਾ ਲੋਕ ਆਪਦੀਆਂ ਅੱਜ ਕੱਲ੍ਹ ਮੰਨਤਾਂ ਮੰਨਦੇ ਆ ਤੇ ਵੈਸੇ ਹੀਰ ਰਾਂਝੇ ਦੀ ਕਬਰ ਤੇ ਵੀ ਅਸੀਂ ਉੱਥੇ ਵੀ ਦੇਖਿਆ ਸੀਗਾ। ਤੇ ਪਿਆਰ ਮੁਹੱਬਤ ਵਾਲੇ ਜਿਹੜੇ ਲੋਕ ਐ, ਆਪਣੀਆਂ ਖੰਮਣੀਆਂ ਜਾਂ ਧਾਗੇ ਕੁਛ ਐ, ਇਹਨਾਂ ਦੀ ਜਿਹੜੀ ਸਮਾਧ ਬਣੀ ਐ, ਯਾਦਗਾਰ ਬਣੀ ਐ, ਉਹਦੇ ਤੇ ਬੰਨ੍ਹ ਕੇ ਜਾਂਦੇ ਆ।